ਲਓ ਵੀ ਮਿੱਤਰੋ, ਅੱਜ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ ਤੇ ਫੇਸਬੁੱਕ ਪੇਜ ਤੇ। ਅੱਜ ਬਲੌਗ ਦਿਖਾਵਾਂ, ਜਿਹੜੀਆਂ ਸਾਰੀਆਂ ਘੋੜੀਆਂ ਦੇਖਦੀਆਂ ਨੇ ਦੂਜੀ ਸਾਈਡ ਆ, ਸਾਰੀਆਂ ਦੀ ਡਿਟੇਲ ਦਵਾਂਗੇ, ਮੋਟੀ ਮੋਟੀ ਡਿਟੇਲ ਦੇ ਦੇਣੀ ਆ। ਜੇ ਕੱਲੀ ਕੱਲੀ ਬਰੀਫਲੀ ਡਿਟੇਲ ਦੇਣ ਲੱਗ ਗਏ, ਲੰਮਾ ਟਾਈਮ ਚਲਿਆ ਜਾਊ। ਕੱਲਾ ਕੱਲਾ ਜਾਨਵਰ ਦੀ ਆਪਾਂ ਮੋਟੀ ਮੋਟੀ ਡਿਟੇਲ ਦੇ ਕੇ ਤੁਹਾਨੂੰ ਦੱਸ ਦੇਣਾ ਖਾਲੀ ਗੱਭਣ ਬਾਰੇ। ਤੇ ਆ ਜੈਰਾਜ ਦਾ ਵਛੇਰਾ ਚੈੱਕ ਕਰ ਲਓ, ਕੱਲਾ ਵਛੇਰਾ ਵੀ ਦੇ ਦਾਂਗੇ ਆਪਾਂ ਤੇ ਕੱਲੀ ਕੱਲੀ ਡਿਟੇਲ ਦਵਾਂਗੇ। ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਹੋਇਆ ਉਹਦਾ ਰੇਟ ਕਮੈਂਟਾਂ 'ਚ ਅੱਛਾ ਪੁੱਛ ਲਿਓ, ਚਾਹੇ ਸਕਰੀਨਸ਼ਾਟ ਭੇਜ ਦਿਓ ਜੀ। ਆਹ ਛੋਟਾ ਮਾਲ ਆ ਗਿਆ ਬੱਚੇ ਬੱਚਿਆਂ ਵਾਲੇ ਤੇ ਉਧਰ ਘੋੜੀਆਂ ਆ ਗਈਆਂ। ਤੇ ਦੋਸਤੋ, ਇੱਧਰੋਂ ਹੀ ਸ਼ੁਰੂ ਹੁੰਦੇ ਆ। ਪਹਿਲੇ ਨੰਬਰ ਵਾਲਾ ਵਛੇਰਾ ਜਮਾਂ ਜੈਡ ਬਲੈਕ ਆ, 15-16 ਮਹੀਨਿਆਂ ਦਾ। ਤੇ ਆਹ ਵਛੇਰਾ ਚੈੱਕ ਕਰੋ, 2 ਨੰਬਰ, ਤਿੰਨ ਪੈਰ ਚਿੱਟੇ, ਮੱਥੇ ਫੁੱਲ, ਬਹੁਤ ਸੋਹਣੀ ਕੱਟ ਕੰਡੀਸ਼ਨ ਦਾ ਵਛੇਰਾ ਬਾਈ ਸਾਮਪੁਰੀਆਂ ਵਾਲੇ ਸਹਿਬਾਜ ਘੋੜੇ ਦਾ, ਤੂਫਾਨ ਸੰਘੜੀਆਂ ਲਾਈਨ 'ਚ। ਤੇ ਆਹ ਜਮਾਂ ਸਸਤਾ ਦੇ ਦਾਂਗੇ ਵਛੇਰਾ ਜੀ, ਨਵਾਬ ਘੋੜੇ ਦਾ, ਆਸੀ ਕਲਾਂ ਵਾਲੇ ਦਾ, ਦੇਖ ਸਕਦੇ ਹੋ ਤੁਸੀਂ। 40,000 ਦਾ ਹੀ ਦੇ ਦਾਂਗੇ ਮਿੱਤਰੋ। ਲਓ ਆਫਰ ਹੀ ਆ, 40,000 ਦਾ ਵਛੇਰਾ, ਇਹ ਤੋਂ ਸਸਤਾ ਵਛੇਰਾ ਨਹੀਂ ਮਿਲਣਾ ਤੁਹਾਨੂੰ। ਇਹ ਨੁਕਰਾ ਵਛੇਰਾ ਸੇਲ ਹੋਇਆ। ਮੱਝੂ ਕੇ ਲਾਈਨ ਦੀ ਵਛੇਰੀ ਹੈ ਨੀਲੀ। ਤੇ ਆਹ ਵਛੇਰਾ ਅਲਵੰਦ ਰਾਜ ਦਾ, ਮਾਂ ਸਮੁੰਦਰ ਦੀ, ਜਿਹਨੇ ਘੋੜਾ ਬਣਾਉਣਾ, ਡੱਫਲ ਘੋੜਾ ਬਣਾਉਣਾ, ਆਹ ਦੇਖ ਸਕਦੇ ਵੈਕਟਰ ਘੋੜੇ ਦਾ ਪੋਤਾ, ਅਲਵੰਦ ਰਾਜ ਦਾ ਬੱਚਾ। ਤੇ ਆਹ ਵਛੇਰਾ ਵੀ ਜਮਾਂ ਜਾਇਜ਼ ਮੁੱਲ ਤੇ, ਬੱਕਰੀ ਦੇ ਮੁੱਲ ਦਾ ਦੇ ਦਾਂਗੇ। ਜਿਹਨੇ ਥੋੜੇ ਪੈਸੇ ਲਾ ਕੇ ਚੰਗੀ ਚੀਜ਼ ਲੈਣੀ ਚਾਹੁੰਦਾ ਹੋਵੇ ਤਾਂ ਉਹ ਆਹ ਦੇਖ ਸਕਦਾ। ਕੰਨ ਕੰਡੀਸ਼ਨ ਦੇਖ ਲਓ ਜੀ, ਸੋਹਣੇ ਜੋੜ ਦਾ, ਮੱਥੇ ਸਿੰਗਲ ਭੌਰੀ ਆ, ਧੌਣ ਧੌਣ ਚੰਗੇ। ਤੇ ਆਹ ਵਛੇਰੀ ਸਾਰੇ ਫਾਰਮ 'ਚ ਸਸਤੀ ਵਛੇਰੀ ਆਪਣੀ ਇਹ ਆ, ਲਾਲ ਚੰਬੀ ਆ, 4 ਕੁ ਮਹੀਨੇ ਉਮਰ ਆ, ਸੋਹਣੀ ਬਣ ਜੂ। ਤੇ ਆਹ ਦੋ ਨੀਲੀਆਂ ਚੰਬੀਆਂ ਵਛੇਰੀਆਂ ਚੈੱਕ ਕਰ ਲਓ ਮਿੱਤਰੋ। ਆਹ ਹੈਗੇ ਡੋਡਾਂ ਵਾਲੇ ਰਾਜੂ ਦੀ ਪੋਤੀ ਤੇ ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਆ। ਇਹ ਆ ਗਈ ਪੌਣੀ ਨੁਕਰੀ ਘੋੜੀ, ਮੌਕੇ ਤੇ ਖਾਲੀ ਆ ਦੋਸਤੋ, ਹੀਟ ਕੱਢਦੀ ਆ, ਡਾਕਟਰ ਬਲਜੀਤ ਤੋਂ ਚੈੱਕ ਕਰਾ ਕੇ ਭਰਾ ਵੀ ਦਵਾਂਗੇ। ਤੇ ਉਸ ਤੋਂ ਅੱਗੇ ਮੱਝੂ ਕੇ ਲਾਈਨ ਦੀ ਵਛੇਰੀ ਆ ਗਈ 3 ਸਾਲ ਦੀ ਤੇ ਨੀਲੇ ਘੋੜੇ ਤੋਂ ਮੇਟ ਆ। ਇਹ ਆ ਗਈ ਮੰਨ ਲਓ ਖਾਨ ਹੀਰਿਆਂ ਦੀ, ਇਹਦੀ ਵਛੇਰੀ ਬਹੁਤ ਚੰਗੇ ਰੇਟ ਤੇ ਵੇਚੀ, ਜਾਇਜ਼ ਮੁੱਲ ਦੀ ਹੈ ਇਹ ਵੀ। ਤੇ ਆਹ ਵਛੇਰੀ ਆ ਦੋਸਤੋ, 17-18 ਮਹੀਨੇ ਘੋੜੀਆਂ ਦੇ ਬਰਾਬਰ ਹੋਈ ਖੜੀ ਆ, ਇਹ ਵੀ ਦੇਖ ਸਕਦੇ ਹੋ। ਤੇ ਜਾਇਜ਼ ਮੁੱਲ ਦੀ ਵਛੇਰੀ ਆ, ਜਾਇਜ਼ ਮੁੱਲ ਦੀ ਘੋੜੀ ਆ, ਜਾਇਜ਼ ਮੁੱਲ ਦੀ ਇਹ ਘੋੜੀ ਆ। ਮੰਨ ਲਓ ਆਹ ਸਾਰਾ ਇੱਧਰਲਾ ਜਾਨਵਰ ਜਿਹੜਾ ਮਹਿਕਮਾ ਸਾਰਾ ਜਾਇਜ਼ ਮੁੱਲ ਦਾ ਹੀ ਆ। ਇੱਕ ਆਹ ਘੋੜੀ ਕੱਦ ਵਾਲੀ ਚੈੱਕ ਕਰੋ, ਘੋੜਿਆਂ ਜਿੱਡੀ ਘੋੜੀ ਆ ਮਿੱਤਰੋ, ਕਾਲੀ ਚੰਬੀ, ਆ ਵੀ ਜਾਇਜ਼ ਮੁੱਲ ਦੀ ਆ। ਆਹ ਲਿੱਸੀ ਘੋੜੀ ਆ ਜਿਹੜੀ ਆ ਗੱਭਣ ਆ ਜੀ, 5.5 ਮਹੀਨੇ ਦੀ ਪਵਨ ਤੋਂ। ਇਹ ਆਪਣੇ ਕਾਲੀ ਚੰਬੀ ਬਾਜ ਤੋਂ ਮੇਟ ਹੋਈ ਆ, ਨੀਲੀ ਚੰਬੀ, ਕਾਲੀ ਚੰਬੀ ਬਾਜ ਤੋਂ ਮੇਟ ਹੋਈ ਆ, ਗਲਡੀ ਚੰਬੀ 5.5 ਮਹੀਨੇ ਦੀ ਗੱਭਣ, ਚੈੱਕ ਪਾਸ। ਆਹ ਘੋੜੀ ਸੇਲ ਹੋਈ ਹੋਈ ਆ। ਤੇ ਆਹ 61 ਪਲੱਸ ਹਾਈਟ ਦੀ ਘੋੜੀ ਖਾਲੀ ਆ ਮੌਕੇ ਤੇ, ਅੰਦਰ ਦੀ ਚੈੱਕ ਹੋਈ ਹੋਈ ਆ। ਤੇ ਆਹ ਪੰਜ ਕਲਿਆਣੀ ਘੋੜੀ ਆ ਜੀ, ਇਹ ਵੀ ਅੰਦਰ ਦੀ ਚੈੱਕ ਪਾਸ ਆ।
ਤੇ ਆਹ ਕੋ ਬੱਚੇ ਵਾਲੀ ਘੋੜੀ ਜੈਰਾਜ ਦਾ ਮਹੀਨੇ ਸਵਾ ਮਹੀਨੇ ਦਾ ਵਛੇਰਾ ਮਗਰ, ਪੰਜ ਕਲਿਆਣ, ਤੁਰਦੀ ਬਹੁਤ, ਨੇਰੀਆਂ ਲਿਆ ਦਿੰਦੀ ਆ ਨੇਰੀਆਂ। ਕਰੋ ਚੈੱਕ। ਤੇ ਆਹ 62 ਇੰਚ ਦੀ ਘੋੜੀ ਜੈਰਾਜ ਤੋਂ ਮੇਟ ਹੋਈ, ਮੱਥੇ ਪਟਾ, ਦੋ ਪੈਰ ਚਿੱਟਿਆਂ ਦੀ। ਤੇ ਆਹ ਗੱਭਣ ਚੈੱਕ ਪਾਸ 5, 5.5 ਮਹੀਨੇ ਦੀ। ਇਹ ਦੋਨੇ ਘੋੜੀਆਂ ਵੀ ਤਿੰਨੇ ਸਵਾਰੀ ਦੀ ਨੇਰੀਆਂ ਲਿਆਉਣ ਵਾਲੀਆਂ। ਇਹ ਕਾਲੀ ਘੋੜੀ ਆ ਮੱਥੇ ਫੁੱਲ ਦੀ, ਇਹ ਵੀ ਖਾਲੀ, ਅੰਦਰ ਦੀ ਚੈੱਕ ਪਾਸ ਆ। ਆਹ ਚੰਬੀ ਘੋੜੀ 60 ਪਲੱਸ ਹਾਈਟ ਦੀ, ਇਹ ਵੀ ਚੈੱਕ ਖਾਲੀ ਆ ਵੈਸੇ, ਅੰਦਰ ਦੀ ਚੈੱਕ ਪਾਸ ਆ। ਦੋਨੇ ਘੋੜੀਆਂ ਕਾਲੀ ਤੇ ਚੰਬੀ ਖਾਲੀ ਆ ਦੋਸਤੋ। ਆਹ ਗੱਭਣ 4.5 ਮਹੀਨੇ ਸਮੁੰਦਰ ਦੇ ਬੱਚੇ ਤੋਂ, ਫੋਟੋ ਵੀਡੀਓ ਮਿਲ ਜੂ ਮੀਟਿੰਗ ਦੀ। ਤੇ ਆਹ ਘੋੜੀ ਪੰਜ ਕਲਿਆਣ ਆ ਦੋਸਤੋ, ਧੌਣ ਧੂਣ ਹਿੱਕ ਬਾਡੀ ਬਹੁਤ ਆ, ਚੰਗੇ ਕੱਦ ਦੀ ਆ, ਮੱਥੇ ਬਲੇਜ, ਦੋ ਪੈਰ ਮੂਹਰਲੇ ਚਿੱਟੇ, ਦੋ ਮਗਰਲੇ ਚਿੱਟੇ, ਪੰਜ ਕਲਿਆਣ, ਹਾਈਟ ਬਹੁਤ ਵੱਡੇ ਬੱਚੇ ਦੇਣ ਵਾਲੀ ਆ। ਸੋ ਦੋਸਤੋ, ਇੰਨੇ ਜਾਨਵਰ ਵਿਕਾਊ ਆ। ਜੇ ਕਿਸੇ ਜਾਨਵਰ ਨੂੰ ਦਾ ਤੁਹਾਨੂੰ ਸਮਝ 'ਚ ਲੱਗਿਆ, ਕੋਈ ਜਾਨਵਰ ਤੁਸੀਂ ਖਰੀਦਣਾ ਚਾਹੁੰਦੇ ਆ, ਉਹ ਭਰਾ ਆਪਾਂ ਨੂੰ ਫੋਨ ਕਰ ਸਕਦਾ। ਨੰਬਰ ਕਰ ਲਿਓ ਨੋਟ, 6239154544, 9855599017। ਕਿਸੇ ਨੇ ਇਕੱਲਾ ਵਛੇਰਾ ਲੈਣਾ, ਵਛੇਰਾ ਵੀ ਦੇ ਦਾਂਗੇ।